ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਨੂੰ ਪਈਆਂ ਭਾਜੜਾਂ। ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਐਨਐਸਏ ਨੂੰ ਲੈ ਕੇ ਨਜ਼ਰਬੰਦ ਭਾਈ ਅੰਮ੍ਰਿਤਪਾਲ ਖਾਲਸਾ ਦੀ ਜੇਲ੍ਹ ਦੇ ਵਿੱਚੋਂ ਪਈ ਲਲਕਾਰ ਨੇ ਭਾਜੜਾਂ ਪਾ ਦਿੱਤੀਆਂ ਨੇ। ਇੱਕ ਪਾਸੇ ਹਲਕਾ ਤਰਨਤਾਰਨ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਲਗਾਇਆ ਜਾ ਰਿਹਾ ਹੈ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪੰਜਾਬ ਦੇ ਵਿੱਚ ਜ਼ਿਮਨੀ ਇਲੈਕਸ਼ਨ ਹੋਣ ਜਾ ਰਿਹਾ, ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਤੋਂ ਪਹਿਲੇ ਇਹ ਜਿਹੜਾ ਮੁਕਾਬਲਾ ਹੈ ਬੜਾ ਹੀ ਇੰਪੋਰਟੈਂਟ ਹੈ ਤੇ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਦੀਆਂ ਦੌੜਾਂ ਲੱਗ ਗਈਆਂ ਨੇ, ਕਿਉਂਕਿ amritpal singh ਨੇ ਡਿਬਰੂਗੜ੍ਹ ਦੀ ਜੇਲ੍ਹ 'ਚ ਬਹਿ ਕੇ ਲਲਕਾਰ ਲਾਈ ਹੈ ਤੇ ਪੂਰਾ ਪੰਜਾਬ amritpal singh ਦੇ ਨਾਲ ਹੈ ਤੇ amritpal singh ਨੂੰ ਫਿਊਚਰ ਦਾ ਸੀਐਮ ਵੀ ਕਿਹਾ ਜਾ ਰਿਹਾ। ਬਹੁਤ ਸੇ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿ ਅਗਲਾ ਜਿਹੜਾ ਸੀਐਮ ਹੋਏਗਾ amritpal singh khalsa ਹੋਏਗਾ, ਕਿਉਂਕਿ ਲੋਕ ਉਹਨਾਂ ਨੂੰ ਸਪੋਰਟ ਕਰਦੇ ਨੇ ਤੇ ਉਹਨਾਂ ਨੂੰ ਬੇਗੁਨਾਹ ਜੇਲ੍ਹ ਦੇ ਵਿੱਚ ਕੈਦ ਕੀਤਾ ਗਿਆ। ਤੇ ਜਿਹੜਾ ਜ਼ਿਮਨੀ ਇਲੈਕਸ਼ਨ ਹੋਣ ਜਾ ਰਿਹਾ ਹੈ, ਇਹਦੇ ਵਿੱਚ ਬਾਈ amritpal singh ਦਾ ਕੀ ਕਿਰਦਾਰ ਹੈ, ਕਿਉਂ ਸਾਰੀ ਪਾਰਟੀਆਂ ਦਾ ਦੌੜਾਂ ਲੱਗ ਗਈਆਂ ਨੇ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਨੂੰ ਪਈਆਂ ਭਾਜੜਾਂ। ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਐਨਐਸਏ ਨੂੰ ਲੈ ਕੇ ਨਜ਼ਰਬੰਦ ਭਾਈ ਅੰਮ੍ਰਿਤਪਾਲ ਖਾਲਸਾ ਦੀ ਜੇਲ੍ਹ ਦੇ ਵਿੱਚੋਂ ਪਈ ਲਲਕਾਰ ਨੇ ਭਾਜੜਾਂ ਪਾ ਦਿੱਤੀਆਂ ਨੇ। ਇੱਕ ਪਾਸੇ ਹਲਕਾ ਤਰਨਤਾਰਨ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਲਗਾਇਆ ਜਾ ਰਿਹਾ ਹੈ। ਹਲਕਾ ਤਰਨਤਾਰਨ ਦੀ ਜਿਮਨੀ ਚੋਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹਰ ਇੱਕ ਪਾਰਟੀ ਲਈ ਸੈਮੀਫਾਈਨਲ ਹੈ। ਇਹ ਕਿਹੜੀ ਪਾਰਟੀ ਸੈਮੀਫਾਈਨਲ ਜਿੱਤੇਗੀ, ਇਸ ਬਾਰੇ ਗੱਲਬਾਤ ਕਰਦੇ ਹਾਂ। ਤੇ ਦੂਸਰੇ ਪਾਸੇ ਅੱਡੀ ਚੋਟੀ ਦਾ ਜ਼ੋਰ ਲਗਾਉਣ ਦੇ ਬਾਵਜੂਦ ਵੀ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ, ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਬੇਵਸ ਹੋ ਗਏ ਨੇ, ਕਿਉਂਕਿ ਮਾਮਲਾ ਇੱਕ ਸਾਈਡਡ ਹੋ ਗਿਆ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਹਿਲ ਕਦਮੀ ਕਰਦੇ ਹੋਏ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਲੇਕਿਨ ਪੰਥ ਨਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ, ਨਾ ਪ੍ਰਿੰਸੀਪਲ ਸੁਖਵਿੰਦਰ ਕੌਰ ਦੇ ਹੱਕ ਵਿੱਚ ਖੜ ਰਿਹਾ ਹੈ। ਇੱਧਰ ਭਾਰਤੀ ਜਨਤਾ ਪਾਰਟੀ ਦੇ ਹਲਕਾ ਤਰਨਤਾਰਨ ਤੋਂ ਪੈਰ ਨਹੀਂ ਲੱਗਣੇ, ਕਿਉਂਕਿ ਇਹ ਚੋਣਾਂ ਨਿਰਧਾਰਤ ਕਰਨਗੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿ ਕੌਮ ਦੀ, ਪੰਥ ਦੀ, ਸਿੱਖਾਂ ਦੀ ਵੋਟ ਕਿਹੜੀ ਪਾਰਟੀ ਨੂੰ ਪਵੇਗੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਬਣ ਜਾਣਾ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਸਿੱਧੇ ਅਤੇ ਖੁੱਲ੍ਹਮ ਖੁੱਲੇ ਸ਼ਬਦਾਂ ਵਿੱਚ ਸਮਰਥਨ ਦਿੱਤਾ ਹੈ ਭਾਈ amritpal khalsa ਦੇ ਉਮੀਦਵਾਰ ਮਨਦੀਪ ਸਿੰਘ ਨੂੰ। ਦੱਸ ਦਈਏ ਕਿ ਮਨਦੀਪ ਸਿੰਘ ਮੰਨਾ ਸੰਦੀਪ ਸਿੰਘ ਸਨੀ ਦੇ ਵੱਡੇ ਭਰਾ ਨੇ, ਜਿਨ੍ਹਾਂ ਉੱਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਤਸ਼ੱਦਦ ਕੀਤੇ, ਬੇਰਹਿਮੀ ਦੇ ਨਾਲ ਕੁੱਟਿਆ। ਹਾਲਾਂਕਿ ਕੌਮ ਇੱਕ ਥਾਪੜ ਕੇ ਖੜ ਗਈ ਹੈ। ਤੇ ਦੂਸਰੇ ਪਾਸੇ ਇਧਰੋਂ ਜਿੱਤੇ ਹੋਏ ਜਿੱਤੀ ਹੋਈ ਪਾਰਟੀ ਹਾਕਮ ਧਿਰ ਦੇ ਪਸੀਨੇ ਵੱਡੇ ਖੱਬੀ ਖਾਨ, ਜਿਹੜੇ ਕਹਿੰਦੇ ਸੀ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਜਿੱਤਾਂਗੇ, ਇਹਨਾਂ ਸਾਰੇ ਖੱਬੀ ਖਾਨਾਂ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਪਿੰਡਾਂ ਦੇ ਪਿੰਡ ਭਾਈ amritpal khalsa ਦੇ ਹੱਕ ਵਿੱਚ ਆ ਗਏ ਨੇ, ਹੱਕ ਵਿੱਚ ਆ ਗਏ ਨੇ ਮਨਦੀਪ ਸਿੰਘ ਦੇ, ਜੋ ਸੰਦੀਪ ਸਿੰਘ ਸਨੀ ਦੇ ਭਰਾ ਨੇ। ਲੋਕ ਕਹਿ ਰਹੇ ਨੇ ਕਿ ਤੇਲ ਵੀ ਸਾਡਾ, ਗੱਡੀਆਂ ਵੀ ਸਾਡੀਆਂ, ਪੈਸੇ ਵੀ ਸਾਡੇ ਤੇ ਵੋਟਾਂ ਵੀ ਸਾਡੀਆਂ, ਜੋ ਤੁਹਾਨੂੰ ਖੁੱਲ੍ਹਮ ਖੁੱਲੇ ਤੌਰ ਤੇ ਪੈਣਗੀਆਂ। ਪਿੰਡਾਂ ਦੇ ਪਿੰਡ ਹਲਕਾ ਤਰਨਤਾਰਨ ਦੇ ਲਗਾਤਾਰ ਭਾਈ amritpal khalsa ਵੱਲੋਂ ਉਤਾਰੇ ਗਏ ਉਮੀਦਵਾਰ ਮਨਦੀਪ ਸਿੰਘ ਦੇ ਨਾਲ ਜੁੜ ਰਹੇ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਕਿਸੇ ਪਾਰਟੀ ਦਾ ਉਮੀਦਵਾਰ ਨਹੀਂ, ਮੈਂ ਸਾਰੀਆਂ ਹੀ ਪੰਥਕ ਧਿਰਾਂ ਦਾ ਆਜ਼ਾਦ ਉਮੀਦਵਾਰ ਹਾਂ। ਗੱਲ ਹੈ ਪੰਥ ਦੀ, ਗੱਲ ਹੈ ਕੌਮ ਦੀ, ਗੱਲ ਕਰਾਂਗਾ ਪਾਰਟੀ ਬਾਜੀ ਤੋਂ ਉੱਠ ਕੇ। ਇਸ ਕਰਕੇ ਇੱਕ ਪਾਸੇ ਹਰਪ੍ਰੀਤ ਸਿੰਘ ਦਾ ਸਾਥ, ਗਿਆਨੀ ਹਰਪ੍ਰੀਤ ਸਿੰਘ ਜੋ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਅਤੇ ਉਹਨਾਂ ਦੇ ਸਾਥੀਆਂ ਦਾ ਸਾਥ, ਦੂਸਰੇ ਪਾਸੇ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਦਾ ਸਾਥ ਹੈ, ਤੀਸਰੇ ਪਾਸੇ ਭਾਈ amritpal khalsa ਅਤੇ ਬੀਬੀ ਪਰਮਜੀਤ ਕੌਰ ਖਾਲੜਾ ਨੇ ਵੀ ਚੋਣ ਮੈਦਾਨ ਦੇ ਵਿੱਚ ਝੰਡੇ ਗੱਡਣੇ ਸ਼ੁਰੂ ਕਰ ਦਿੱਤੇ ਨੇ। ਜਿਸ ਤਰ੍ਹਾਂ ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਭਾਈ amritpal khalsa ਨੂੰ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਵੱਡੇ ਫਰਕ ਦੇ ਨਾਲ ਹਰਾਇਆ ਸੀ। ਹੁਣ ਗਲੇ ਦੀ ਹੱਡੀ ਬਣ ਗਏ ਨੇ। ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਵੱਲੋਂ ਉਤਾਰੇ ਗਏ ਉਮੀਦਵਾਰ ਮਨਦੀਪ ਸਿੰਘ, ਉਹ ਗਲੇ ਦੀ ਹੱਡੀ ਬਣ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ, ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਵਾਸਤੇ, ਦੂਸਰੇ ਪਾਸੇ ਸੁਨੀਲ ਕੁਮਾਰ ਜਾਖੜ ਅਤੇ ਅਸ਼ਵਨੀ ਕੁਮਾਰ ਵਾਸਤੇ। ਹਾਲਾਂਕਿ ਇਹਨਾਂ ਵੱਲੋਂ ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ, ਲੇਕਿਨ ਜੇਲ੍ਹ ਦੇ ਵਿੱਚੋਂ ਲਲਕ ਜੇਲ੍ਹ ਦੇ ਵਿੱਚੋਂ ਮਾਰੀ ਲਲਕਾਰ ਨੇ ਪਿੰਡਾਂ ਦੇ ਪਿੰਡ ਉਲਟਾ ਦਿੱਤੇ ਨੇ। ਪਿੰਡਾਂ ਦੇ ਪਿੰਡ ਹਲਕਾ ਤਰਨਤਾਰਨ ਦੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਵਿੱਚ, ਭਾਈ ਅੰਮ੍ਰਿਤਪਾਲ ਖਾਲਸਾ ਦੇ ਉਮੀਦਵਾਰ ਦੇ ਹੱਕ ਵਿੱਚ ਵੋਟਾਂ ਪਾਉਣ ਨੂੰ ਤਿਆਰ ਹੋ ਗਏ ਨੇ। ਲੋਕ ਕਹਿੰਦੇ ਨੇ ਕਿ ਇਹ ਮੁੱਦਾ ਹੈ ਕੌਮ ਦਾ, ਇਹ ਮੁੱਦਾ ਹੈ ਧਰਮ ਦਾ, ਇਹ ਮੁੱਦਾ ਹੈ ਪੰਥ ਦਾ, ਤੇ ਇਸ ਕਰਕੇ ਪੰਥਕ ਉਮੀਦਵਾਰ ਦਾ ਜਿੱਤਣਾ ਜ਼ਰੂਰੀ ਹੈ, ਕਿਉਂਕਿ ਸੰਦੀਪ ਸਿੰਘ ਦੀ ਜਿਹੜੀ ਕੁਰਬਾ ਜਿਹੜੀ ਹੈ ਉਹਦੇ ਕੰਮ ਨੇ, ਜੇ ਜੋ ਕੁਝ ਉਸਨੇ ਕੌਮ ਵਾਸਤੇ, ਸਿੱਖੀ ਵਾਸਤੇ ਕੀਤਾ ਹੈ, ਉਸ ਨੂੰ ਅਸੀਂ ਨਜ਼ਰ ਅੰਦਾਜ਼ ਨਹੀਂ ਕਰਾਂਗੇ। ਹਾਲਾਂਕਿ ਸੰਦੀਪ ਸਿੰਘ ਸਨੀ ਦੀ ਧਰਮ ਪਤਨੀ ਨੇ ਕਿਹਾ ਸੀ ਕਿ ਸੰਦੀਪ ਸਿੰਘ ਸਨੀ ਵੀ ਇਹ ਜਿਮਨੀ ਚੋਣ ਲੜ ਸਕਦੇ ਸੀ, ਲੇਕਿਨ ਉਹਨਾਂ ਨੇ ਕਿਹਾ ਕਿ ਮੈਂ ਜੇਲ੍ਹ ਦੇ ਵਿੱਚ ਬੰਦ ਹਾਂ, ਇਸ ਹਲਕੇ ਨੂੰ ਲੋੜ ਹੈ ਸੇਵਾਵਾਂ ਦੀ, ਇਸ ਕਰਕੇ ਮੈਂ ਆਪਣੇ ਭਰਾ ਦੀ ਡਿਊਟੀ, ਇਹ ਜ਼ਿੰਮੇਵਾਰੀ ਲਾਈ ਹੈ। ਅਤੇ ਉਹਨਾਂ ਨੇ ਪੰਥ ਨੂੰ ਅਪੀਲ ਵੀ ਕੀਤੀ ਹੈ ਕਿ ਪੰਥ ਨੂੰ ਸਾਥ ਦੇਣਾ ਚਾਹੀਦਾ ਹੈ ਮਨਦੀਪ ਸਿੰਘ ਮੰਨਾ, ਯਾਨੀ ਕਿ ਮੇਰੇ ਵੱਡੇ ਭਰਾ ਦਾ। ਉਧਰ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕ, ਉਧਰ ਨਵੀਂ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਸਮਰਥਕ, ਉਧਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਸਮਰਥਕ, ਉਧਰ ਸਰਬਜੀਤ ਸਿੰਘ ਖਾਲਸਾ ਅਤੇ ਸਰਬਜੀਤ ਸਿੰਘ ਖਾਲਸਾ ਦੀ ਛੋਟੀ ਭੈਣ ਅੰਮ੍ਰਿਤਪਾਲ ਕੌਰ ਖਾਲਸਾ ਵੀ ਮਨਦੀਪ ਸਿੰਘ ਦੇ ਹੱਕ ਵਿੱਚ ਆ ਗਈ ਹੈ। ਰਾਤੋਂ ਰਾਤ ਵੱਡੀਆਂ ਵੱਡੀਆਂ ਗੇਮਾਂ ਘੁਮਾਈਆਂ ਜਾ ਰਹੀਆਂ ਨੇ। ਜਿਹੜੇ ਕੱਟੜ ਕਾਂਗਰਸੀ ਨੇ, ਕੱਟੜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ, ਕੱਟੜ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਕੱਟੜ ਭਾਰਤੀ ਜਨਤਾ ਪਾਰਟੀ ਦੇ ਉਮੀਦ ਉਮੀਦਵਾਰ ਨੇ, ਉਸ ਜਿਹੜੇ ਲਗਾਤਾਰ ਹੁਣ ਉਹਨਾਂ ਦਾ ਜਿਹੜਾ ਹੈ ਵਿਰੋਧ ਹੋ ਰਿਹਾ ਹੈ, ਤੇ ਜਿਹੜੇ ਕੱਟੜ ਇਹਨਾਂ ਦੇ ਵੋਟਰ ਸੀ ਉਹ ਲਗਾਤਾਰ ਇੱਕ ਇੱਕ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਦੇ ਨਾਲ ਜੁੜ ਰਹੇ ਨੇ। ਜਿਹੜੇ ਮੌਜੂਦਾ ਹਾਲਾਤ ਨੇ ਹਲਕਾ ਤਰਨਤਾਰਨ ਦੇ, ਮਾਮਲਾ ਇੱਕ ਸਾਈਡਡ, ਜਿੱਤ ਜਿਹੜੀ ਹੈ ਇੱਕ ਸਾਈਡਡ ਹੋ ਗਈ ਹੈ, ਯਾਨੀ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ ਤਰ੍ਹਾਂ ਮਨਦੀਪ ਸਿੰਘ ਜਿਮਨੀ ਚੋਣ ਲਗਭਗ ਪੰਜਾਹ ਹਜ਼ਾਰ ਤੋਂ ਪਲੱਸ ਵੋਟਾਂ ਦੇ ਨਾਲ ਜਿੱਤਣਗੇ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਹਲਕਾ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ amritpal singh khalsa ਨੇ ਜੇਲ੍ਹ ਦੇ ਵਿੱਚੋਂ ਬਹਿ ਕੇ ਮਨਦੀਪ ਸਿੰਘ ਮੰਨਾ ਨੂੰ ਆਪਣੇ ਵੱਲੋਂ ਉਮੀਦਵਾਰ ਜਿਹੜਾ ਹੈ ਜ਼ਾਹਿਰ ਕੀਤਾ ਹੈ ਤੇ ਪੂਰੇ ਪੰਜਾਬ ਦਾ ਜਿਹੜਾ ਪੰਥ ਹੈ ਉਹ ਮਨਦੀਪ ਸਿੰਘ ਮੰਨੇ ਦੇ ਨਾਲ ਹੈ। ਤੇ ਗੱਲ ਕੀਤੀ ਜਾ ਰਹੀ ਹੈ ਪੰਜਾਹ ਹਜ਼ਾਰ ਦੀ ਲੀਡ ਤੋਂ ਮਨਦੀਪ ਸਿੰਘ ਮੰਨਾ ਇਹ ਚੋਣਾਂ ਜਿੱਤੇਗਾ ਤੇ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਚੋਣਾਂ ਤੇ ਇਹਦਾ ਅਸਰ ਪਏਗਾ, ਕਿਉਂਕਿ ਪਤਾ ਲੱਗ ਜਾਏਗਾ ਕਿ ਸਿੱਖ ਕੌਮ ਦਾ, ਸਿੱਖ ਪੰਥ ਦਾ ਵੋਟ ਕਿਹਦੇ ਨਾਲ ਹੈ। ਜਿਹੜਾ ਉਮੀਦਵਾਰ ਇਹ ਇਲੈਕਸ਼ਨ ਜਿੱਤ ਜਾਏਗਾ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਚੋਣਾਂ 'ਚ, ਉਸੇ ਉਮੀਦਵਾਰ ਦੀ ਪਾਰਟੀ ਦਾ ਸੀ ਐਮ ਪੰਜਾਬ ਦੇ ਵਿੱਚ ਹੋਏਗਾ।
ਭਾਈ amritpal singh khalsa ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਗਿਆ ਤੇ ਸਿੱਖ ਪੰਥ, ਸਿੱਖ ਕੌਮ ਉਹਨਾਂ ਦੇ ਨਾਲ ਖੜ੍ਹੀ ਹੈ ਤੇ ਉਹਨਾਂ ਦਾ ਜਿਹੜਾ ਉਮੀਦਵਾਰ ਹੈ ਮਨਦੀਪ ਸਿੰਘ ਮੰਨਾ, ਉਹਨੂੰ ਸਿੱਖ ਪੰਥ ਦੀ ਹਿਮਾਇਤ ਹਾਸਲ ਹੈ। ਬੀਜੇਪੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦੀ ਐਡੀ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ, ਬੜਾ ਹੀ ਤਾਮ ਝਾਮ ਕੀਤਾ ਜਾ ਰਿਹਾ, ਲੇਕਿਨ ਇਸ ਹਲਕੇ ਦੇ ਵਿੱਚੋਂ ਇਲੈਕਸ਼ਨ ਜਿੱਤਦੇ ਉਹ ਨਹੀਂ ਨਜ਼ਰ ਆ ਰਹੇ ਤੇ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਸਿੱਖ ਕੌਮ ਜਿਹੜੀ ਆ ਉਹ ਬਾਈ amritpal singh ਦੇ ਨਾਲ ਹੈ ਤੇ ਉਹ amritpal singh ਨੂੰ ਸੀ ਐਮ ਪੰਜਾਬ ਵੇਖਣਾ ਚਾਹੁੰਦੇ ਨੇ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ। ਤੁਸੀਂ ਕੀ ਸੋਚਦੇ ਹੋ, ਇਸ ਇਲੈਕਸ਼ਨ ਦਾ ਕੀ ਰਿਜ਼ਲਟ ਹੋ ਸਕਦਾ ਹੈ? ਕਿ amritpal singh khalsa ਦਾ ਉਮੀਦਵਾਰ ਇਲੈਕਸ਼ਨ ਜਿੱਤ ਜਾਏਗਾ ਜਾਂ ਕੋਈ ਹੋਰ ਪਾਰਟੀ ਇਲੈਕਸ਼ਨ ਜਿੱਤੇਗੀ? ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।